ਐਮਐਲਏ ਸਾਹਿਬ ਅੱਜ ਤੁਸੀਂ ਹਮੇਤਪੁਰੇ ਪਹੁੰਚੇ ਆ ਇਹਦਾ ਕੀ ਕਾਰਨ ਆ ਜੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਕੀ ਫਤਿਹ ਅੱਜ ਅਸੀਂ ਪਿੰਡ ਹਮੇਤਪੁਰਾ ਦੇ ਗ੍ਰੇਡ ਵਿੱਚ ਇਕੱਤਰ ਹੋਏ ਆ ਜਿਹਦੇ ਵਿੱਚ ਸਾਡੇ ਐਕਸੀਲ ਸਾਹਿਬ ਸਰਦਾਰ ਜਸਵੀਰ ਸਿੰਘ ਜੀ ਔਰ ਇਹਨਾਂ ਦਾ ਪੂਰਾ ਸਟਾਫ ਐਸੀਡੀਓ ਸਾਹਿਬ ਜੈ ਸਾਹਿਬ ਔਰ ਸਾਡੇ ਸਰਪੰਚ ਸਾਹਿਬ ਸਰਦਾਰ ਬਾਦਲ ਸਿੰਘ ਜੀ ਹਮੇਤਪੁਰਾ ਤੇ ਸਮੁੱਚੇ ਮੈਂਬਰ ਸਹਿਬਾਨ ਸਾਡੇ ਪ੍ਰਧਾਨ ਸਹਿਬਾਨ ਔਰ ਸਾਡੇ ਸਾਰੇ ਆਗੂ ਸਹਿਬਾਨ ਇੱਥੇ ਪਹੁੰਚੇ ਨੇ ਅੱਜ ਅਸੀਂ ਇੱਕ ਉਦਘਾਟਨ ਕੀਤਾ ਜਿਹੜਾ ਕਿ 30 ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਉਦਘਾਟਨ ਅਸੀਂ ਕੀਤਾ ਔਰ ਇਹਦਾ ਸਾਨੂੰ ਇੱਕ ਬਹੁਤ ਵੱਡਾ ਫਾਇਦਾ ਹੋਇਆ ਕਿਉਂਕਿ ਜਿਹੜਾ ਹਮਦਪੁਰਾ ਸੀ ਉਹਦੀ ਇੰਡਸਟਰੀ ਅਲੱਗ ਕਰ ਦਿੱਤੀ ਔਰ ਜਿਹੜਾ ਪਿੰਡ ਸੀ ਅਰਬਨ ਉਹ ਅਲੱਗ ਕਰ ਦਿੱਤਾ ਗਿਆ ਇਹ ਤਕਰੀਬਨ 65 ਲੱਖ ਰੁਪਏ ਦੇ ਖਰਚ ਦੇ ਨਾਲ ਚਾਰ ਹੋਇਆ ਔਰ 3 ਕਿਲੋਮੀਟਰ ਦਾ ਇਹਦਾ ਜਿਹੜਾ ਏਰੀਆ ਬਣਦਾ ਤੇ 65 ਦੇ ਵਿੱਚ ਆਪਣੇ ਪੂਲ ਲਾਏ ਗਏ ਨੇ ਸੋ ਇਹਦੇ ਨਾਲ ਸਾਡੇ ਹਿੰਮਤਪੁਰਾ ਨੂੰ ਬਹੁਤ ਵੱਡਾ ਫਾਇਦਾ ਹੋ ਜਾਣਾ ਔਰ ਦੂਸਰੇ ਪਿੰਡਾਂ ਨੂੰ ਵੀ ਨੇੜੇ ਵੀ ਉਹਨਾਂ ਨੂੰ ਵੀ ਫਾਇਦਾ ਹੋਊਗਾ ਕਿਉਂਕਿ ਜਿਹੜਾ ਇਹ ਇੱਕ ਬਹੁਤ ਵਧੀਆ ਪ੍ਰੋਜੈਕਟ ਲੱਗਿਆ ਸੋ ਮੈਂ ਆਪਣੇ ਵੱਲੋਂ ਡਿਪਾਰਟਮੈਂਟ ਦਾ ਮੰਤਰੀ ਸਾਹਿਬ ਦਾ ਸੀਐਮ ਸਾਹਿਬ ਦਾ ਔਰ ਬੈਂਕ ਦੇ ਅਧਿਕਾਰੀ ਸਹਿਬਾਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਹੈ ਗੱਲ ਲਓ ਜੀ ਕੈਮਰਿਆਂ ਦਾ ਜੀ ਇੱਥੇ ਜਿਆਦਾ ਚੋਰੀਆਂ ਬਹੁਤ ਚਾਰਨਾ ਚਾਹਿਆ ਜਿਆਦਾ ਹੁੰਦਾ ਨਹੀਂ ਸ਼ਾਮ ਵਾਰ ਰਾਤ ਨੂੰ ਦਿੱਕਤ ਹੁੰਦੀ ਉਹਦਾ ਕਰਕੇ ਕੈਮਰਿਆਂ ਦਾ ਕੈਮਰਾ ਵਾਹ ਜੀ ਮਾਰੋ ਮੈਿਕਰ ਸੁਣ ਮੈਿਕਰ ਬਿਨੈ ਜੀ ਹਾਂ ਜੀ

ਨਵਾਂ ਗੁਰੂਕੀ ਕਾਲਾਵਾਹੂ ਦੀ ਕੀ ਫਤਿਹ ਤਾਂ ਪਹਿਲਾਂ ਐਮਐਲਏ ਸਾਹਿਬ ਨੇ ਦੱਸ ਹੀ ਦਿੱਤਾ ਜਿਹੋ ਆਪਾਂ ਨੇ ਪਿੰਡ ਹਿੰਮਤਪੁਰੇ ਇੱਕ ਪਿੰਡ ਵੱਡਾ ਹੈ ਲੈਡ ਦੀ ਬਹੁਤ ਪ੍ਰੋਬਲਮ ਸੀ ਫਿਰ ਆਪਣੇ ਮੌਜੂਦਾ ਸਰਪੰਚ ਸਰਦਾਰ ਬਾਦਰ ਸਿੰਘ ਜੀ ਇਹਨਾਂ ਨੇ ਸਾਡੇ ਐਮਐਲਏ ਸਾਹਿਬ ਸਦਾ ਮਨਜੀਤ ਸਿੰਘ ਜੀ ਕੋਲ ਗੱਲਬਾਤ ਕਰੀ ਉਦੋਂ ਇਹਨਾਂ ਨੇ ਅੱਗੇ ਗਵਰਨਮੈਂਟ ਤੋਂ ਜੋ ਇਹ ਜੀ ਦੱਸਣਾ ਹੈ ਹੁਣ 2 ਫੀਟ ਦਾ ਆਪਾਂ ਪਾਸ ਕਰਾਇਆ ਜੀ ਜੋ 35 ਲੱਖ ਦੇ ਤਕਰੀਬਨ ਪਾਸ ਹੋਏ ਨੇ ਇਹਦੇ ਵਿੱਚ 66 ਲੱਖ ਰੁਪਏ ਖਰਚਾ ਹੋਇਆ ਸਾਰੇ ਪਿੰਡ ਨੇ ਬਹੁਤ ਸਾ ਦਿੱਤਾ ਜੀ ਸਾਹਿਬ ਨੇ ਇਹਨਾਂ ਦੇ ਸਾਰੇ ਵਰਕਰਾਂ ਨੇ ਪਿਆਰੇ ਇਹ ਦਿਨ ਰਾਤ ਕੰਮ ਕਰਦੇ ਆ ਤਾਂ ਮੈਂ ਕਿੰਨਾ ਮੀਂਹੇਰੀ ਆ ਆਪਾਂ ਸਾਰੇ ਜਾਣਦੇ ਆ ਅੱਜ ਵੀ ਕਿੰਨੀ ਵਾਰਸਾ ਪੈਣਾ ਕਿੰਨੀ ਬਾਸ ਪਈ ਦਿਨ ਰਾਤਾਰੇ ਕੰਮ ਕਰਦੇ ਆ ਤੇ ਸਾਡੇ ਨਾਲ ਹੀ ਬਹੁਤ ਸਕਾਰਯੋਗ ਸੰਤ ਬਾਬਾ ਜਸਵੰਤ ਸਿੰਘ ਜੀ ਜਿਨ੍ਹਾਂ ਨੇ ਟਾਈਟਰਾਂ ਦੁਆਰਾ ਟਰਾਲੀਆਂ ਦੁਆਰਾ ਜੋ ਵੀ ਯੋਗਦਾਨ ਬਹੁਤ ਵੱਡਾ ਨਾਲ ਇਹਨਾਂ ਨੇ ਪਾਇਆ ਨਾਲ ਹੀ ਗੋਦਰਾ ਮਲੂਸੀ ਦੀ ਹਿੰਮਤਪੁਰਾ ਉੱਥੋਂ ਲੰਗਰ ਦੀ ਸੇਵਾ ਅੱਗੇ ਵੀ ਹੁੰਦੀ ਹੈ ਹੁਣ ਵੀ ਜਿੰਨਾ ਇੱਧਰ ਕੰਮ ਚੱਲਿਆ ਸਾਰੀ ਸੇਵਾ ਉੱਥੋਂ ਹੋਈ ਹੈ ਤੇ ਮਾਇਆ ਕਰਕੇ ਵੀ ਬਾਬਾ ਜੀ ਨੇ ਵੀ ਅਸੀਂ ਵੀ ਜੋ ਆਪਾਂ ਬਾਕੀ ਬੰਦੇ ਲਾਇਏ ਸੀ ਕੰਮ ਕਰਾਇਆ ਆਪਾਂ ਵਿੱਚ ਮਾਇਆ ਦਾ ਖਰਚਾ ਵੀ ਆਇਆ ਉਹ ਵੀ ਇਹਨਾਂ ਦਾ ਬਹੁਤ ਵੱਡਾ ਸਲੋਗ ਹੈ ਜੋ ਵੀ ਸਾਨੂੰ ਹੁਕਮ ਦਦੇ ਜਿਵੇਂ ਨਾਲ ਹੀ ਇਹਨਾਂ ਦੇ ਪਿਆਰ ਆ ਸਾਡੇ ਨਾਲ ਜੋ ਵੀ ਪਿੰਡ ਨੇ ਸਹਿਯੋਗ ਦਿੱਤਾ ਨੌਜਵਾਨਾਂ ਨੇ ਸਹਿਯੋਗ ਦਿੱਤਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਅੱਜ ਹੁਣੇ ਵੀਡਰ ਚਾਲੂ ਹੋ ਗਿਆ ਆਪਣਾ ਪਿੰਡ ਹਿੰਮਤਪੁਰਾ ਦੋ ਹਿੱਸਿਆਂ ਵਿੱਚ ਵੰਡਿਆ ਗਿਆ ਲੋਡ ਵੰਡਿਆ ਗਿਆ ਇਹਦੇ ਨਾਲ ਜੇ ਲਾਈਟ ਦੀ ਪ੍ਰੋਬਲਮ ਆਉਂਦੀ ਹੈ ਉਹ ਹੁਣ ਆਪਣੀ ਲੋਟ ਹੋ ਗਈ ਹੈ ਹੁਣ ਕੀ ਪ੍ਰੋਬਲਮ ਨਹੀਂ ਆਵੇਗੀ ਤੇ ਅਸੀਂ ਧੰਨਵਾਦ ਕਰਦੇ ਹਾਂ ਐਮਐਲਏ ਸਾਹਿਬ ਦਾ ਤੇ ਸਾਰੇ ਜੇਈ ਸਾਹਿਬ ਐਕਸ਼ਨ ਸਾਹਿਬ ਸਾਰਿਆਂ ਦਾ ਵੀ ਸਾਰੇ ਬਰਕਰਾਰ ਧੰਨਵਾਦ ਇਹਨਾਂ ਨੇ ਬੜਾ ਲਗਨ ਮਿਹਨਤ ਨਾਲ ਚੰਨੇ ਕੰਮ ਕਰਿਆ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਹਤਿ ਸਤਿ ਜੀ ਜੀ ਅੱਜ ਜਿਹੜਾ ਮਹੂਤ ਹੋਇਆ ਜੀ ਇਹਦੇ ਬਾਰੇ ਤੁਸੀਂ ਕੀ ਬੋਲਣਾ ਚਾਹੋ ਹਿੰਮਤਪੁਰਾ ਪਿੰਡ ਜਿਹੜਾ ਹੈ ਕਾਫੀ ਵੱਡਾ ਹੈ ਗਿਆ। ਇਹ ਫਿਡਰ ਨਾਲ ਇਹਦੀ ਸਮੱਸਿਆ ਹੱਲ ਨਹੀਂ ਹੁੰਦੀ ਸੀ। ਇੰਡਸਟਰੀ ਵੀ ਜ਼ਿਆਦਾ ਹੈਗੀ ਹੈ ਤੇ ਵੱਡਾ ਹਨ ਕਾਰਨ ਸਪਲਾਈ ਦੀ ਪ੍ਰੋਬਲਮ ਆਉਂਦੀ ਸੀ। ਫਿਰ ਅਸੀਂ ਇਹ ਇਹ ਜੋ ਮੈਕਮ ਦੀ ਰਿਕੁਆਇਰਮੈਂਟ ਅਨੁਸਾਰ ਇੱਕ ਵੱਖਰਾ ਫਿਡਰ ਬਣਾਇਆ। ਤੇ ਐਮ.ਐੜ. ਸਾਹਿਬ ਦੇ ਸਹਿਯੋਗ ਨਾਲ ਮਟੀਰੀਅਲ ਸਾਨੂੰ ਦਵਾਇਆ ਇਹਨਾਂ ਨੇ, ਬ੍ਰੇਕਅਪ ਦਵਾਇਆ ਤੇ ਅਸੀਂ ਆਹ ਲਾਈਨ ਚਾਲੂ ਕਰਤੀ ਹੈ ਜਿਹਦੇ ਤੇ ਤਕਰੀਬਨ 35 ਲੱਖ ਰੁਪਏ ਖਰਚਾ ਆਇਆ, 3 ਕਿਲੋਮੀਟਰ ਲੰਬੀ ਲਾਈਨ, 65 ਪੋਲ ਹੈਗੇ ਆ। ਹੁਣ ਮੇਰੇ ਖਿਆਲ ਕੋਈ ਸਮੱਸਿਆ ਨਹੀਂ ਆਏਗੀ 5-7 ਸਾਲ ਤੱਕ। ਠੀਕ ਹੈ। صحاب کے اپ ایک خطاب دے رہا ہے السلام علیکم راجو نے کچھ دیا ہے کیا ہے سیرے پا نہیں نہیں ਨਹੀਂ ਨਹੀਂ ਇਹ ਜਿਆਦਾ ਨਹੀਂ ਫੋਟੋ ਵਿਚਲੇ ਆਪਾਂ ਉਹ ਰਗਰ ਕਰ ਰਹੇ ਹਾਂ ਹਾਂਜੀ ਅੱਜ ਜਿਹੜਾ ਗ੍ਰੈਂਡ ਦੇ ਵਿੱਚ ਹੋਰਤ ਹੋਇਆ ਜੀ ਕਿਸ ਚੀਜ਼ ਦਾ ਹੋਇਆ ਤੇ ਇਹਦਾ ਹੁਣ ਆਪਾਂ ਨੂੰ ਪਿੰਡ ਵਾਸੀਆਂ ਨੂੰ ਕੀ ਫਾਇਦਾ ਹੋਵੇਗਾ ਇਹ ਜਿਹੜਾ ਹਿੰਮਤਪੁਰਾ ਪਿੰਡ ਹੈ ਬਹੁਤ ਵੱਡਾ ਸੀ ਜਿਆਦਾ ਵਾਦੀ ਇਹਦੇ ਵਿੱਚ ਲੋਡ ਜਿਆਦਾ ਸੀ तकरीबन 210 ਤੱਕ ਪਹੁੰਚ ਜਾਂਦਾ ਸੀ ਤੇ ਗਰਮਾਦੇ ਦਿਨਾਂ ਵਿੱਚ ਨਾਲ ਦਿਨਾਂ ਟ੍ਰਿਪ ਕਰ ਜਾਂਦਾ ਸੀ ਜਦੋਂ ਟ੍ਰਿਪ ਕਰ ਜਾਂਦਾ ਸੀ ਸਾਡੇ ਮੁਲਾਜ਼ਮਾਂ ਨੂੰ ਸਾਰੇ ਪਿੰਡ ਦੇ ਜਿਹੜੇ ਟਰਾਂਸਫਰ ਕੱਟ ਗਏ ਦੁਆਰਾ ਤੋਂ ਚਲਾਉਣਾ ਪੈਂਦਾ ਸੀ ਤੋਂ ਡਿਸਟਰਬੈਂਸ ਬਹੁਤ ਜ਼ਿਆਦਾ ਸੀ ਪਿੰਡਾਂ ਦੇ ਲੋਕ ਪਿੰਡ ਦੇ ਲੋਕਾਂ ਨੂੰ ਉਹਦੇ ਨਾਲ ਜਿਹੜਾ ਹੁਣ ਸਰਕਾਰ ਨੇ ਦੇਖੋ ਐਮਐਲਏ ਸਾਹਿਬ ਨੇ ਇੱਕ ਵੱਖਰਾ ਫੀਡਰ ਜਿਹੜਾ ਇੰਡਸਟਰੀ ਵਾਸਤੇ ਕਰਤਾ ਜਿਹਦੇ ਨਾਲ ਪਿੰਡ ਦਾ ਲੋਡ ਦੋ ਜਗ੍ਹਾ ਡਿਵਾਈਡ ਹੋ ਗਿਆ ਤੇ ਮੈਨੂੰ ਉਮੀਦ ਆ ਵੀ ਆਉਣ ਵਾਲੇ ਦਿਨਾਂ ਵਿੱਚ ਕਦੇ ਪਿੰਡਾਂ 'ਤੇ ਟ੍ਰਿਪ ਨਾ ਕਰੂਗਾ 24 ਘੰਟੇ ਦੀ ਸਪਲਾਈ ਹੈ ਉਹ ਲਗਾਤਾਰ ਚੱਲੀ ਰਹੂ ਧੰਨਵਾਦ ਇੱਕ ਤੁਸੀਂ ਐਮਐਲਏ ਸਾਹਿਬ ਨੂੰ ਮੰਗ ਪੱਤਰ ਵੀ ਦਿੱਤਾ ਜੀ ਉਹ ਕਿਸ ਚੀਜ਼ ਦਾ ਦਿੱਤਾ ਉਹ ਇੱਥੇ ਸੀ ਜੀ ਇੱਥੇ ਜਿਆਦਾ ਬੋੜਾ ਜਿਹੜਾ ਜਿਆਦਾ ਪ੍ਰਾਪਰਟੀ ਸਮਾਨ ਬੜਾ ਮਹਿੰਗਾ ਹੈ ਪਾਪਰ ਵਗੈਰਾ ਦੇ ਹੁੰਦੇ ਰਹੇ ਟ੍ਰਾਂਸਫਾਰਮਰ ਜਿਹੜੇ ਇਕੁਪਮੈਂਟ ਨੇ ਉਹ ਪਿਛਲੇ ਦਿਨਾਂ ਵਿੱਚ ਦੋ ਤਿੰਨ ਵਾਰੀ ਇੱਥੇ ਚੋਰੀਆਂ ਹੋਈਆਂ ਸਿਕਿਉਰਿਟੀ ਹੈ ਨਹੀਂ ਕੋਈ ਸਿਕਿਉਰਿਟੀ ਗਾਰਡ ਹੁੰਦਾ ਜਦੋਂ 10 ਜਾਣੇ ਆ ਜਾਂਦੇ ਕਰੋ ਉਹਦੇ ਕਰਕੇ ਸਮੱਸਿਆ ਸੀ ਤਾਂ ਕਰਕੇ ਅਸੀਂ ਇੱਥੇ ਕੈਮਰੇ ਦੀ ਮੰਗ ਕੀਤੀ ਵੀ ਜਿਹੜਾ ਜਿਆਦਾ ਪ੍ਰਾਪਰਟੀ ਜਿਆਦਾ ਮਹਿੰਗਾ ਸਮਾਨ ਹੈ ਤੇ ਗ੍ਰੇਡ ਦੇ ਵਿੱਚ 220 ਹੋਣ ਕਰਕੇ ਇਸ ਤੇ ਕੈਮਰਾ ਕਰਕੇ ਥੋੜੀ ਸਿਕਿਉਰਟੀ ਵਧੀਆ ਰਹੇਗੀ ਇਸ ਕਰਕੇ ਠੀਕ ਧੰਨਵਾਦ ਠੀਕ ਹੈ ਯੋਗੇ